ਜਿਹੜੇ ਕਹਿੰਦੇ ਨਾ ਨਚਾਰ ਨਚਾਰ ਨੱਚਦੇ ਨੱਚਦੇ
ਪਿਆ ਆ, ਕੁੜੀਆਂ ਵਾਲਾ ਗਿੱਧਾ ਕਿਉਂ ਕਰਦਾ ਪਿਆ ਆ? ਤੂੰ ਸਰਦਾਰ ਆ, ਤੂੰ ਕੀ ਕਰਦਾ ਪਿਆ? ਨਚਾਰਾਂ ਵਾਲੇ ਕੰਮ ਆ, ਡਾਂਸਰਾਂ ਵਾਲੇ ਕੰਮ ਆ।
ਯਾਰ ਮੈਨੂੰ ਤਾਂ ਇਦਾਂ ਨਹੀਂ ਸਮਝ ਆਉਂਦਾ ਵੀ ਇਹ ਜਿੰਨੇ ਵੀ ਨਚਾਰ ਆ ਇੰਟਰਨੈਟ ਤੇ, ਇਹਨਾਂ ਨੂੰ ਨਚਾਰ ਕਹਾਉਣ 'ਚ ਇੰਨੀ ਦਿੱਕਤ ਕਿਉਂ ਹੁੰਦੀ ਆ?
ਰੀਜ਼ਨ ਦੱਸੋ ਸਹੀ।
ਯਾਰ ਕੋਈ ਵੀ ਬੰਦਾ ਗਾਉਂਦਾ ਉਹਨੂੰ ਆਪਾਂ ਗਵੱਈਆ ਕਹਿੰਦੇ ਆ, ਕੋਈ ਬੰਦਾ if anybody drive truck ਹੈ ਨਾ, ਉਹਨੂੰ ਆਪਾਂ ਟਰੱਕ ਡਰਾਈਵਰ ਕਹਿੰਦੇ ਆ, ਕੋਈ ਬੰਦਾ ਰਾਜ ਮਿਸਤਰੀ ਆ ਉਹਨੂੰ ਆਪਾਂ ਰਾਜ ਮਿਸਤਰੀ ਕਹਿੰਦੇ, ਕੋਈ ਬੰਦਾ ਸ਼ਾਇਰ ਆ ਉਹਨੂੰ ਸ਼ਾਇਰ ਕਹਿੰਦੇ ਆ ਆਪਾਂ, ਕੋਈ ਬੰਦਾ ਭੋਰਦਾ ਇੰਟਰਨੈਟ ਤੇ ਉਹਨੂੰ ਭੋਰੂ ਕਹਿੰਦੇ ਆ।
ਇਹ ਬੜੀਆ ਥਾ ਗੁਰੂ।
ਫੇਰ ਇਹਨਾਂ ਨੂੰ ਇੰਨੀ ਦਿੱਕਤ ਕਿਉਂ ਹੁੰਦੀ ਆ ਯਾਰ?
ਫੁੱਦੂ ਨਾ ਹੋਣ ਤਾਂ।
ਸੋ ਇਹਦਾ ਆਨਸਰ ਮੈਨੂੰ ਅੱਜ ਤੱਕ ਨਹੀਂ ਮਿਲਿਆ ਹੈਗਾ। ਪਹਿਲੇ ਦਾ ਤਾਂ ਪਤਾ ਨਹੀਂ ਮੈਨੂੰ, ਦੂਜੇ ਨੂੰ ਤਾਂ ਮੈਂ ਛਮਕ ਛੱਲੋ ਕਹਿੰਦਾ ਹੁੰਦਾ। ਬਾਕੀ ਤੁਸੀਂ ਆਪਣੇ ਵੱਲੋਂ ਕੋਈ ਵਧੀਆ ਜਿਹਾ ਨਾਮ ਰੱਖ ਦਿਓ ਇਹਨਾਂ ਦਾ, ਜੋ ਵੀ ਤੁਸੀਂ ਰੱਖਣਾ ਚਾਹੁੰਦੇ ਆ ਨਾ, ਕਿਉਂਕਿ ਇਹਨਾਂ ਨੂੰ ਨਚਾਰ ਕਹਾਉਣ 'ਚ ਬਹੁਤ ਜ਼ਿਆਦਾ ਦਿੱਕਤ ਹੁੰਦੀ ਆ।
ਰੋਜ਼ ਦੀ ਕਿਚ ਕਿਚ ਮਚਾਓ ਮਕਾਓ ਯਾਰ ਇਹ।
ਬਾਕੀ ਤੁਸੀਂ ਇਹ ਬਿਮਾਰੀ ਤੋਂ ਬਚੋ ਤੇ ਅਸੀਂ ਤਾਂ ਇਹੀ ਗੱਲ ਕਹਾਂਗੇ।
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਜੇ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਸਲਾਈਕ ਕਰ ਦਿਆ ਜੀ।